ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਸ ਘਰ ਦੇ ਵਿੱਚ ਇਹ ਤਿੰਨ ਕੀ ਕੰਮ ਕੀਤੇ ਜਾਂਦੇ ਹਨ, ਉਸ ਘਰ ਦੇ ਜੀਆਂ ਦੀ ਕਾਇਆ ਹੀ ਪਲਟ ਹੋ ਜਾਵੇਗੀ। ਉਸ ਘਰ ਦੇ ਜੀਆਂ ਤੇ ਇਸ ਕਲਯੁਗ ਦਾ ਕੋਈ ਵੀ ਪ੍ਰਭਾਵ ਨਹੀਂ ਪਵੇਗਾ। ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਡੇ ਨਾਲ ਸਾਖੀ ਵੀ ਸਾਂਝੀ ਕਰਾਂਗੇ, ਜੋ ਧੰਨ ਧੰਨ ਗੁਰੂ ਅਮਰਦਾਸ ਜੀ ਦੇ ਟਾਈਮ ਦੀ ਸਾਖੀ ਹੈ, ਜਿਸ ਸਾਖੀ ਨੂੰ ਸੁਣ ਕੇ ਤੁਸੀਂ ਇਸ ਵੀਡੀਓ ਦੇ ਪੂਰੇ ਸਾਰ ਅੰਸ਼ ਨੂੰ ਸਮਝ ਜਾਓਗੇ। ਉਸ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਕੁਝ ਆਮ ਜ਼ਿੰਦਗੀ ਦੀਆਂ ਵਿਚਾਰਧਾਵਾਂ ਧਾਰਾਵਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਜਿਸ ਘਰ ਦੇ ਵਿੱਚ ਸਿਮਰਨ ਕੀਤਾ ਜਾਂਦਾ ਹੈ, ਉਸ ਘਰ ਦੇ ਜੀਆਂ ਦੇ ਉੱਤੇ ਇਸ ਕਲਯੁਗ ਦਾ ਪ੍ਰਭਾਵ ਬਹੁਤ ਘੱਟ ਪੈਂਦਾ ਹੈ। ਸਿਮਰਨ ਇਹ ਸਿਰਫ ਇੱਕ ਕਿਰਿਆ ਨਹੀਂ, ਇੱਕ ਅਵਸਥਾ ਹੈ। ਸਿਮਰਨ ਮਤਲਬ ਹੈ ਰੱਬ ਨੂੰ ਯਾਦ ਕਰਨਾ, ਪਰ ਸਿਰਫ ਜ਼ੁਬਾਨ ਨਾਲ ਨਹੀਂ, ਦਿਲ ਨਾਲ, ਰੂਹ ਨਾਲ। ਜਦੋਂ ਅਸੀਂ ਸਿਮਰਨ ਕਰਦੇ ਹਾਂ ਤਾਂ ਅਸੀਂ ਆਪਣੇ ਰੱਬ ਨੂੰ ਆਪਣੇ ਨਾਲ ਜੋੜਦੇ ਹਾਂ। ਸਿਮਰਨ ਕਦੇ ਵੀ ਸਮੇਂ ਦੀ ਮੰਗ ਨਹੀਂ ਕਰਦਾ। ਸਿਮਰਨ ਅਸੀਂ ਵਿਹਲੇ ਟਾਈਮ ਬੈਠ ਕੇ ਵੀ ਕਰ ਸਕਦੇ ਹਾਂ, ਜੋ ਅਸੀਂ ਆਮ ਤੌਰ ਤੇ ਵਿਅਰਥ ਗਵਾ ਦਿੰਦੇ ਹਾਂ। ਸਾਡੇ ਗੁਰੂ ਸਾਹਿਬ ਜੀ ਆਖਦੇ ਹਨ, ਜਿਸਨੋ ਬਖਸ਼ੇ ਸਿਫਤ ਸਲਾਹਾ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਨੂੰ ਰੱਬ ਆਪਣੀ ਸਿਫਤ ਸਲਾਹ ਦੇਣ ਦੀ ਕਿਰਪਾ ਕਰਦਾ ਹੈ, ਉਹ ਰੂਹਾਨੀ ਤੌਰ ਤੇ ਪਾਤਸ਼ਾਹ ਬਣ ਜਾਂਦਾ ਹੈ। ਸਿਮਰਨ ਕਰਨ ਦੇ ਨਾਲ ਜੋ ਸਾਡੇ ਲੇਖ ਮਾੜੇ ਲਿਖੇ ਹੁੰਦੇ ਹਨ, ਉਹਨਾਂ ਉੱਤੇ ਪਰਮਾਤਮਾ ਸਿਮਰਨ ਦੀ ਮੋਹਰ ਲਾ ਦਿੰਦਾ ਹੈ ਤੇ ਉਹਨਾਂ ਮਾੜੇ ਲੇਖਾਂ ਨੂੰ ਮਿਟਾ ਦਿੰਦਾ ਹੈ। ਜਿੱਥੇ ਦੁਨੀਆ ਹਾਰ ਮੰਨ ਜਾਂਦੀ ਹੈ, ਉੱਥੇ ਸਿਮਰਨ ਰਾਹ ਕੱਢ ਦਿੰਦਾ ਹੈ। ਜੋ ਵਿਅਕਤੀ ਹਰ ਰੋਜ਼ ਸਿਮਰਨ ਕਰਦਾ, ਉਹਦੇ ਦੁੱਖਾਂ ਦੇ ਵਿੱਚ ਪਰਮਾਤਮਾ ਅੰਗ ਸੰਗ ਸਹਾਈ ਰਹਿੰਦਾ ਹੈ। ਉਸ ਦੀ ਰੋਟੀ ਵੀ ਰੱਬੀ ਹੋ ਜਾਂਦੀ ਹੈ, ਉਸ ਦੇ ਬੱਚੇ ਵੀ ਰੱਬੀ ਹੋ ਜਾਂਦੇ ਹੈ ਤੇ ਉਸ ਦੇ ਘਰ ਦੇ ਵਿੱਚ ਕਦੇ ਕਿਸੇ ਚੀਜ਼ ਦੀ ਤੋਟ ਨਹੀਂ ਰਹਿੰਦੀ। ਸਿਮਰਨ ਕੋਈ ਬੜੀ ਗੱਲ ਨਹੀਂ, ਇਹ ਤਾਂ ਸਿਰਫ ਵਾਹਿਗੁਰੂ ਜੀ ਦੀ ਸਾਸ ਸਾਸ ਵਿੱਚ ਗੂੰਜ ਹੈ। ਚਾਹੇ ਤੁਸੀਂ ਰੋਟੀ ਪਕਾਉਂਦੇ ਵਾਹਿਗੁਰੂ ਵਾਹਿਗੁਰੂ ਕਰੋ, ਭਾਵੇਂ ਕੰਮ ਕਰਦਿਆਂ ਵਾਹਿਗੁਰੂ ਵਾਹਿਗੁਰੂ ਕਰੋ, ਭਾਵੇਂ ਜੇਕਰ ਤੁਸੀਂ ਚੁੱਪ ਬੈਠੇ ਹੋ ਤਾਂ ਵਾਹਿਗੁਰੂ ਵਾਹਿਗੁਰੂ ਕਰੋ। ਜੇ ਸਿਮਰਨ ਦਿਲ ਵਿੱਚ ਵਸ ਗਿਆ ਨਾ, ਤਾਂ ਤੁਹਾਡਾ ਜ਼ਿੰਦਗੀ, ਤੁਹਾਡੇ ਪਰਿਵਾਰ ਦੀ ਜ਼ਿੰਦਗੀ ਸੋਹਣੀ ਹੋ ਜਾਣੀ ਆ। ਸਿਮਰਨ ਰੱਬ ਨਾਲ ਸਾਂਝ ਪਾਉਂਦਾ, ਸਿਮਰਨ ਮਨ ਦੀ ਸ਼ਾਂਤੀ ਬਣਾਉਂਦਾ, ਸਿਮਰਨ ਕਿਸਮਤ ਨੂੰ ਨਵਾਂ ਰੂਪ ਦਿੰਦਾ।
ਜੇਕਰ ਅਸੀਂ ਸਿਮਰਨ ਕਰਾਂਗੇ ਤਾਂ ਵਾਹਿਗੁਰੂ ਜੀ ਸਾਡੇ ਮਾੜੇ ਲੇਖਾਂ ਨੂੰ ਖਤਮ ਕਰ ਦੇਣਗੇ। ਸਿਮਰਨ ਦੇ ਵਿੱਚ ਇੰਨੀ ਪਾਵਰ ਹੈ ਕਿ ਜਿਹੜੀ ਪਰਮਾਤਮਾ ਨੇ ਸਾਡੀ ਧੁਰ ਦਰਗਾਹ ਦੇ ਵਿੱਚੋਂ ਮਾੜੀ ਕਿਸਮਤ ਕਈ ਵਾਰ ਕਰਮਾਂ ਦੇ ਕਰਕੇ ਲਿਖੀ ਹੁੰਦੀ ਹੈ ਨਾ, ਸਿਮਰਨ ਦੇ ਵਿੱਚ ਇੰਨੀ ਪਾਵਰ ਹੈ ਕਿ ਉਹ ਮਾੜੀ ਕਿਸਮਤ ਅਸੀਂ ਉਸ ਪਰਮਾਤਮਾ ਤੋਂ ਖਤਮ ਕਰਵਾ ਸਕਦੇ ਹਾਂ ਸਿਮਰਨ ਦਾ ਸਹਾਰਾ ਲੈ ਕੇ। ਦੂਸਰੀ ਗੱਲ ਹੈ ਸੇਵਾ ਕਰਨੀ। ਇਹ ਸਿਰਫ ਸੇਵਾ ਸਿਰਫ ਇੱਕ ਕੰਮ ਨਹੀਂ ਹੈ, ਇਹ ਰੱਬ ਦੀ ਭਗਤੀ ਦਾ ਹੀ ਦੂਸਰਾ ਰੂਪ ਹੈ। ਸੇਵਾ ਮਨ ਨੂੰ ਨਿਮਰ ਰੱਖਦੀ ਹੈ, ਹੰਕਾਰ ਤੋਂ ਦੂਰ ਕਰਦੀ ਹੈ ਤੇ ਜੀਵਨ ਨੂੰ ਰੱਬੀ ਰੂਪ ਬਣਾ ਦਿੰਦੀ ਹੈ। ਸਾਡੇ ਗੁਰੂ ਸਾਹਿਬ ਜੀ ਆਖਦੇ ਨੇ ਕਿ ਸੇਵਾ ਕਰਤ ਹੋਏ ਨਹਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਬੰਦਾ ਨਿਰਲੋਭ ਹੋ ਕੇ ਸੇਵਾ ਕਰਦਾ ਹੈ, ਉਹ ਰੱਬ ਨੂੰ ਪਾ ਲੈਂਦਾ ਹੈ। ਸੇਵਾ ਤਿੰਨ ਤਰ੍ਹਾਂ ਦੀ ਹੁੰਦੀ ਹੈ: ਤਨ ਦੀ ਸੇਵਾ, ਮਨ ਦੀ ਸੇਵਾ ਤੇ ਧਨ ਦੀ ਸੇਵਾ। ਤਨ ਦੀ ਸੇਵਾ ਕਿਹੜੀ ਹੁੰਦੀ ਹੈ? ਜਿਹੜੀ ਅਸੀਂ ਆਪਣੇ ਹੱਥਾਂ ਪੈਰਾਂ ਨਾਲ ਕਰਦੇ ਹਾਂ, ਜਿਸ ਤਰ੍ਹਾਂ ਕਿ ਲੰਗਰ ਛਕਾਉਂਦੇ ਹਾਂ, ਜੁੱਤੇ ਸਾਫ਼ ਕਰਦੇ ਹਾਂ, ਮੰਦਰ ਗੁਰਦੁਆਰੇ ਜਾ ਕੇ ਸਾਫ਼ ਸਫਾਈ ਕਰਦੇ ਹਾਂ, ਆਪਣੇ ਘਰ ਦੇ ਵਿੱਚ ਆਪਣੇ ਵੱਡਿਆਂ ਦੀ, ਬਜ਼ੁਰਗਾਂ ਦੀ ਸੇਵਾ ਕਰਦੇ ਹਾਂ, ਆਪਣੇ ਆਸ-ਪਾਸ ਲੋਕਾਂ ਦੀ ਸੇਵਾ ਕਰਦੇ ਹਾਂ, ਇਸ ਕੁਦਰਤ ਦੀ ਬਣਾਈ ਹੋਈ ਖਲਕਤ ਦੀ ਸੇਵਾ ਕਰਦੇ ਹਾਂ, ਉਸ ਨੂੰ ਤਨ ਦੀ ਸੇਵਾ ਕਹਿੰਦੇ ਆ। ਮਨ ਦੀ ਸੇਵਾ ਕਿਹੜੀ ਹੁੰਦੀ ਹੈ? ਨਿਮਰਤਾ, ਪਿਆਰ, ਮਾਫੀ ਤੇ ਸਹਿਣਸ਼ੀਲਤਾ। ਕਿਸੇ ਦੀ ਗਲਤੀਆਂ ਨੂੰ ਮਾਫ ਕਰਨਾ, ਦੁੱਖ ਨੂੰ ਸੁਣਨਾ ਤੇ ਹੌਸਲਾ ਦੇਣਾ, ਇਹ ਮਨ ਦੀ ਸੇਵਾ। ਘਰ ਦੇ ਵਿੱਚ ਜੇਕਰ ਅਸੀਂ ਹਰ ਗੱਲ ਨਿਮਰਤਾ ਦੇ ਨਾਲ, ਪਿਆਰ ਦੇ ਨਾਲ ਕਰੀਏ, ਉਸ ਘਰ ਦੇ ਵਿੱਚ ਕਦੇ ਲੜਾਈ ਝਗੜਾ ਨਹੀਂ ਹੋ ਸਕਦਾ। ਜੇਕਰ ਕਿਸੇ ਤੋਂ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਵੀ ਗਈ ਹੈ ਤਾਂ ਉਸ ਨੂੰ ਮਾਫ ਕਰ ਦੇਣਾ ਤੇ ਕਿਸੇ ਦੀਆਂ ਗਲਤੀਆਂ ਨੂੰ ਮਾਫ ਕਰਕੇ ਆਪਣੇ ਆਪ ਤੇ ਹੋਏ ਅੱਤਿਆਚਾਰ ਨੂੰ ਸਹਿ ਸਹਿਣ ਕਰ ਲੈਣਾ ਤੇ ਫਿਰ ਮਾਫੀ ਦੇ ਦੇਣੀ, ਇਹ ਵੀ ਸਭ ਤੋਂ ਵੱਡਾ ਕਰਮ ਹੈ। ਇਸ ਨੂੰ ਕਹਿੰਦੇ ਆ ਮਨ ਦੀ ਸੇਵਾ। ਤੇ ਤੀਸਰੀ ਸੇਵਾ ਹੁੰਦੀ ਹੈ ਧਨ ਦੀ ਸੇਵਾ। ਆਪਣੀ ਕਮਾਈ ਵਿੱਚੋਂ ਹਿੱਸਾ ਪਰਮਾਤਮਾ ਦੇ ਲੇਖੇ ਲਾਉਣਾ, ਗਰੀਬਾਂ ਦੀ ਮਦਦ ਕਰਨੀ, ਲੋੜਵੰਦਾਂ ਦੇ ਕੰਮ ਆਉਣਾ। ਜੋ ਸੇਵਾ ਕਰਦਾ ਹੈ, ਉਸ ਦੇ ਘਰੋਂ ਰੱਬ ਰੁੱਸ ਕੇ ਕਦੇ ਨਹੀਂ ਜਾ ਸਕਦਾ। ਉਸ ਉਸ ਦੇ ਘਰ ਦੇ ਹਰ ਇੱਕ ਜੀ ਨੂੰ ਪਰਮਾਤਮਾ ਦੀ ਸਪੋਰਟ ਹੋ ਜਾਂਦੀ ਹੈ। ਸੇਵਾ ਮਨ ਨੂੰ ਥੰਮ ਲੈਂਦੀ ਹੈ ਤੇ ਰੂਹ ਨੂੰ ਚੜ੍ਹਦੀ ਕਲਾ ਵਿੱਚ ਰੱਖਦੀ ਹੈ। ਜਿੱਥੇ ਸੇਵਾ ਹੋਵੇ, ਉੱਥੇ ਖੁਦ ਪਰਮਾਤਮਾ ਰੱਬ ਆਪ ਆਣ ਕੇ ਵਸਦਾ ਹੈ। ਕਦੇ ਵੀ ਸੋਚੋ ਨਾ ਕਿ ਸਾਡੀ ਸੇਵਾ ਛੋਟੀ ਹੈ ਜਾਂ ਵੱਡੀ ਹੈ। ਰੱਬ ਲਈ ਸੇਵਾ ਸਿਰਫ ਨਿਰਲੇਪ ਭਾਵਨਾ ਨਾਲ ਕੀਤੀ ਜਾਂਦੀ ਹੈ। ਰੋਟੀ ਬਣਾਉਣ ਵਾਲੀ ਮਾਂ ਦੀ ਵੀ ਸੇਵਾ ਕਰ ਸਕਦੇ ਹਾਂ ਤੇ ਗਰੀਬ ਕੰਬਲ ਦੇਣ ਵਾਲੇ ਨੂੰ ਵੀ ਆਪਾਂ ਸੇਵਾ ਸਮਝ ਸਕਦੇ ਹਾਂ। ਮਨ ਪਵਿੱਤਰ ਹੋਣਾ ਚਾਹੀਦਾ। ਸੇਵਾ ਤਾਂ ਫਿਰ ਕਮਾਲ ਦੇਖੋ ਕਿੰਨਾ ਹੁੰਦਾ। ਸੇਵਾ ਨਿਮਰਤਾ ਨਾਲ ਕਰੋ, ਸੇਵਾ ਦੇ ਵਿੱਚ ਅਰਦਾਸ ਕਰੋ। ਸੇਵਾ ਰੱਬ ਦੀ ਮਿਹਰ ਦੀ ਕੁੰਜੀ ਹੈ। ਜਿਸ ਜਿਸ ਜੋ ਬੰਦਾ ਸੇਵਾ ਕਰਦਾ ਨਾ, ਤਾਂ ਇਹ ਸਮਝ ਲਓ ਪਰਮਾਤਮਾ ਉਸ ਤੋਂ ਬੜਾ ਖੁਸ਼ ਹੈ।
ਜੇਕਰ ਤੁਸੀਂ ਅੱਜ ਤੋਂ ਸੇਵਾ ਕਰਨੀ ਸ਼ੁਰੂ ਕਰ ਦਿਓ, ਚਾਹੇ ਕਿਸੇ ਨੂੰ ਮੋਠਾ ਮਿੱਠਾ ਬੋਲਣਾ ਹੀ ਸ਼ੁਰੂ ਕਰ ਦਿਓ, ਚਾਹੇ ਕਿਸੇ ਦੇ ਰਾਹੀਂ ਲੋੜ ਪੂਰੀ ਕਰ ਦਿਓ, ਇਹੀ ਤੁਹਾਡੀ ਸੱਚੀ ਸੇਵਾ ਹੋਵੇਗੀ। ਤੀਸਰੀ ਗੱਲ ਹੈ ਕਿ ਸਾਨੂੰ ਕਦੇ ਵੀ ਸਮਾਂ ਗਵਾਉਣਾ ਨਹੀਂ ਚਾਹੀਦਾ। ਸਮਾਂ ਇੱਕ ਐਸੀ ਚੀਜ਼ ਹੈ, ਐਸਾ ਅਨਮੋਲ ਰਤਨ ਹੈ ਜੋ ਕਿਸੇ ਵੀ ਦੁਕਾਨ ਤੋਂ ਨਹੀਂ ਮਿਲਦਾ, ਕਿਸੇ ਜੰਗ ਵਿੱਚ ਜਿੱਤਿਆ ਨਹੀਂ ਜਾਂਦਾ ਤੇ ਨਾ ਹੀ ਕਿਸੇ ਮਾਲੀਅਤ ਨਾਲ ਖਰੀਦਿਆ ਜਾ ਸਕਦਾ। ਇਹ ਇੱਕ ਵਾਰੀ ਮਿਲਦਾ, ਚੁੱਪਚਾਪ ਲੰਘ ਜਾਂਦਾ ਤੇ ਮੁੜ ਕੇ ਕਦੇ ਨਹੀਂ ਆਉਂਦਾ। ਇਸ ਲਈ ਸਾਨੂੰ ਸਮੇਂ ਦੀ ਵੀ ਪਹਿਚਾਣ ਕਰਨੀ ਚਾਹੀਦੀ ਹੈ। ਸਾਡੀ ਹਰ ਸਾਹ, ਹਰ ਧੜਕਣ ਸਮੇਂ ਦੇ ਨਾਲ ਜੁੜੀ ਹੋਈ ਹੈ। ਜਿਵੇਂ ਪਾਣੀ ਵਗ ਜਾਂਦਾ ਨਾ, ਸਮਾਂ ਵੀ ਲਗਾਤਾਰ ਵਗ ਰਿਹਾ ਹੈ। ਜੋ ਸਮੇਂ ਨੂੰ ਸਮਝ ਗਿਆ, ਉਹੀ ਜੀਵਨ ਨੂੰ ਸੰਵਾਰ ਗਿਆ। ਜਿਹੜਾ ਸਮੇਂ ਦੀ ਕਦਰ ਨਹੀਂ ਕਰਦਾ, ਉਹ ਪਿੱਛੇ ਰਹਿ ਜਾਂਦਾ। ਆਪਣੇ ਸਿੱਖ ਧਰਮ ਦੇ ਵਿੱਚ ਸਮੇਂ ਦੀ ਬਹੁਤ ਵੱਡੀ ਮਹੱਤਤਾ ਦੱਸੀ ਗਈ ਹੈ। ਫਿਰ ਗੁਰੂ ਅਰਜਨ ਦੇਵ ਜੀ ਆਖਦੇ ਨੇ, ਕਾਲ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲੇ। ਹੇ ਮੂੜ ਮਨਾ, ਤੂੰ ਕਿਉਂ ਨਹੀਂ ਸਮੇਂ ਦੀ ਕਦਰ ਕਰਦਾ? ਤੂੰ ਪਰਮਾਤਮਾ ਨੂੰ ਭੁਲਾ ਬੈਠਾ ਹੈ। ਇਸ ਤਰ੍ਹਾਂ ਸਾਨੂੰ ਸਮਝਾਇਆ ਗਿਆ ਕਿ ਜੇ ਅਸੀਂ ਆਪਣਾ ਸਮਾਂ ਸਿਮਰਨ, ਸੇਵਾ ਤੇ ਸਚਿਆਰ ਜੀਵਨ ਦੇ ਵਿੱਚ ਲਗਾ ਦਈਏ, ਤਾਂ ਇਹੀ ਸਮਾਂ ਸਾਨੂੰ ਕਾਮਯਾਬੀ ਦਿਵਾਉਂਦਾ, ਸਾਡੇ ਘਰ ਦੇ ਵਿੱਚ ਦੁੱਖ ਤਕਲੀਫਾਂ ਨੂੰ ਖਤਮ ਕਰਦਾ, ਅੰਦਰੂਨੀ ਸੁੱਖ ਦਿੰਦਾ ਤੇ ਪਰਮਾਤਮਾ ਦੀ ਰਜ਼ਾ ਨਾਲ ਜੋੜ ਸਕਦਾ ਹੈ। ਜਿਸ ਕਰਕੇ ਸਾਨੂੰ ਕਦੇ ਵੀ ਆਪਣਾ ਵਿਅਰਥ ਸਮਾਂ ਬੇਅਦ ਸਮਾਂ ਗਵਾਉਣਾ ਨਹੀਂ ਚਾਹੀਦਾ। ਕਹਿੰਦੇ ਸਮੇਂ ਦੀ ਬੇਅਦਬੀ ਉਹੀ ਕਰਦਾ ਹੈ ਜਿਵੇਂ ਕਿਸੇ ਨੇ ਸੋਨੇ ਦੀ ਥਾਲੀ ਵਿੱਚ ਖੁਦ ਰੋਟੀ ਰੱਖੀ ਹੋਵੇ ਤੇ ਉਸ ਨੂੰ ਲੱਤ ਮਾਰ ਦਈਏ। ਜੋ ਨੌਜਵਾਨ ਆਪਣੇ ਸਮੇਂ ਨੂੰ ਆਲਸ, ਗੇਮਾਂ ਜਾਂ ਫਿਰ ਮੋਬਾਈਲਾਂ ਦੇ ਵਿੱਚ ਹੀ ਜਾਂ ਗੱਲਾਂ ਕਰਨ ਦੇ ਵਿੱਚ ਹੀ ਗਵਾ ਦਿੰਦੇ ਆ, ਉਹ ਅੱਗੇ ਜਾ ਕੇ ਬਹੁਤ ਜ਼ਿਆਦਾ ਪਛਤਾਉਂਦੇ ਨੇ। ਜਿਹੜਾ ਮਨੁੱਖ ਹਰ ਰੋਜ਼ ਕੁਝ ਸਮਾਂ ਸਿਮਰਨ ਕਰਦਾ ਹੈ, ਸੇਵਾ ਕਰਦਾ, ਮਾਇਆ ਦੀ ਮੋਹ ਮਾਇਆ ਤੋਂ ਵੱਖਰਾ ਹੋ ਕੇ ਕਰਮ ਕਰਦਾ, ਉਹ ਵਿਅਕਤੀ ਅਸਲ ਵਿੱਚ ਸਮੇਂ ਦੀ ਪਹਿਚਾਣ ਕਰਦਾ। ਸਮਾਂ ਸਭ ਤੋਂ ਅਨਮੋਲ ਚੀਜ਼ ਹੈ। ਨਾ ਭੂਤਕਾਲ ਵਾਪਸ ਆਉਣਾ ਤੇ ਨਾ ਭਵਿੱਖ ਕਾਲ ਪੱਕਾ ਹੈ। ਜੋ ਹੈ ਸਿਰਫ ਐਸਾ ਵੇਲਾ, ਇਹੀ ਵੇਲਾ ਜੋ ਅੱਜ ਦੀ ਘੜੀ, ਇਸ ਟਾਈਮ ਘੜੀ ਪਲ ਚੱਲ ਰਿਹਾ। ਜੇ ਉਹ ਅਸੀਂ ਸੋਚਣਾ ਜਾਂ ਆਲਸ ਜੇ ਵਿੱਚ ਆਲਸ ਦੇ ਵਿੱਚ ਗਵਾ ਦਿੱਤਾ ਨਾ, ਤਾਂ ਅਸੀਂ ਆਪਣਾ ਭਵਿੱਖ ਤੋਂ ਆਪਣਾ ਹੱਕ ਖੋ ਬੈਠਾਂਗੇ। ਸਾਨੂੰ ਸਮੇਂ ਦੀ ਪਹਿਚਾਣ ਕਰਨੀ ਚਾਹੀਦੀ ਹੈ, ਸਮੇਂ ਨੂੰ ਵਿਅਰਥ ਨਹੀਂ ਗਵਾਉਣਾ ਚਾਹੀਦਾ। ਤੇ ਆਓ ਮੈਂ ਤੁਹਾਨੂੰ ਇੱਕ ਸਾਖੀ ਸੁਣਾਉਂਦੀ ਹਾਂ, ਜਿਸ ਸਾਖੀ ਨੂੰ ਸੁਣ ਕੇ ਤੁਹਾਨੂੰ ਇਸ ਜਿਹੜੀ ਵੀਡੀਓ ਦਾ ਪੂਰਾ ਸਾਰਾਂਸ਼ ਦਾ ਪਤਾ ਚੱਲ ਜਾਏਗਾ। ਕਹਿੰਦੀ ਇਹ ਜਿਹੜੀ ਸਾਖੀ ਹੈ ਨਾ, ਗੁਰੂ ਅਮਰਦਾਸ ਜੀ ਦੇ ਟਾਈਮ ਦੀ ਹੈ। ਇੱਕ ਸਮੇਂ ਦੀ ਗੱਲ ਹੈ, ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਇੱਕ ਵਪਾਰੀ ਆਇਆ। ਨਾਮ ਸੀ ਉਸਦਾ ਗੰਗੂ ਸਾਹ। ਬਹੁਤ ਹੀ ਭਲਾ ਲੋਕ ਬੰਦਾ ਸੀ। ਨਿਯਮਤ ਰੀਤ ਨਾਲ ਉਹ ਸਿਮਰਨ ਵੀ ਕਰਦਾ ਸੀ, ਕੰਮ ਕਾਜ ਵੀ ਕਰਦਾ ਸੀ ਤੇ ਕਦੇ-ਕਦੇ ਸੇਵਾ ਵੀ ਕਰ ਲੈਂਦਾ ਸੀ। ਉਸਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਤੁਹਾਡੀ ਰਹਿਮਤ ਨਾਲ ਨਾਮ ਜਪਦਾ ਹਾਂ, ਕਮਾਈ ਕਰਦਾ ਹਾਂ, ਗਰੀਬਾਂ ਦੀ ਸੇਵਾ ਵੀ ਕਰ ਲੈਂਦਾ ਹਾਂ, ਪਰ ਦੱਸੋ ਜੀ ਮੇਰੇ ਜੀਵਨ ਵਿੱਚ ਹੋਰ ਕਿਹੜੀ ਕਮੀ ਰਹਿ ਗਈ ਹੈ?
ਗੁਰੂ ਅਮਰਦਾਸ ਜੀ ਮੁਸਕਰਾਏ। ਉਹਨਾਂ ਨੇ ਗੰਗੂ ਸਾਹ ਨੂੰ ਪਿਆਰ ਨਾਲ ਪੁੱਛਿਆ, ਤੂੰ ਰੋਜ਼ ਕਿੰਨਾ ਵੇਲਾ ਕੰਮ ਕਰਦਾ? ਗੰਗੂ ਸਾਹ ਨੇ ਆਖਿਆ, ਜੀ ਮੈਂ ਦਿਨ ਦੇ ਵਿੱਚ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਕੰਮ ਕਰਦਾ। ਫਿਰ ਉਹ ਸਾਰੇ ਜਿਹੜੇ ਵਿਚਲਾ ਟਾਈਮ ਰਹਿ ਜਾਂਦਾ ਨਾ, ਦਸ ਵਜੇ ਤੋਂ ਪਹਿਲਾਂ ਵਾਲਾ ਤੇ ਪੰਜ ਵਜੇ ਤੋਂ ਬਾਅਦ ਵਾਲਾ ਜਿਹੜਾ, ਗੁਰੂ ਜੀ ਕਹਿੰਦੇ ਉਹਦੇ ਵਿੱਚ ਕੀ ਕਰਦਾ? ਗੰਗੂ ਸਾਹ ਨੇ ਨਿਮਰਤਾ ਨਾਲ ਉੱਤਰ ਦਿੱਤਾ, ਕਿਹਾ, ਘਰ ਜਾਂਦਾ ਹਾਂ, ਬੱਚਿਆਂ ਨਾਲ ਖੇਡ ਲੈਂਦਾ ਹਾਂ, ਜੀਵਨ ਸਾਥੀ ਨਾਲ ਗੱਲਾਂ ਕਰ ਲੈਂਦਾ ਹਾਂ, ਖਾਣਾ ਖਾ ਲੈਂਦਾ ਹਾਂ, ਕਦੇ-ਕਦੇ ਆਰਾਮ ਵੀ ਕਰ ਲੈਂਦਾ ਹਾਂ। ਗੁਰੂ ਜੀ ਨੇ ਸਮਝਾਉਣਾ ਕਿਹਾ। ਗੁਰੂ ਜੀ ਨੇ ਕਿਹਾ ਕਿ ਜੇ ਗੰਗੂ ਸਾਹ, ਜੇ ਇਹੀ ਜਿਹੜਾ ਤੇਰਾ ਵਿਹਲਾ ਟਾਈਮ ਆ ਨਾ, ਇਹਦੇ ਵਿੱਚ ਵੀ ਤੂੰ ਉਸ ਪਰਮਾਤਮਾ ਨੂੰ ਜਪੇ। ਕਿਸ ਤਰ੍ਹਾਂ ਜਪਣਾ? ਜੇਕਰ ਤੂੰ ਰੋਟੀ ਖਾਂਦਾ ਤਾਂ ਰੋਟੀ ਖਾਣ ਵੇਲੇ ਵੀ ਤੂੰ ਵਾਹਿਗੁਰੂ ਕਰੇ। ਜੇਕਰ ਤੂੰ ਕੋਈ ਕਮਾਈ ਕਰਦਾ ਉਸ ਵੇਲੇ ਵੀ ਤੂੰ ਵਾਹਿਗੁਰੂ ਕਰੇ, ਤੇਰੀ ਕਮਾਈ 'ਚ ਦੁੱਗਣਾ ਇਜ਼ਾਫਾ ਹੋਵੇ। ਰੋਟੀ ਖਾਣ ਵੇਲੇ ਵਾਹਿਗੁਰੂ ਕਰੇ ਤੇ ਤੈਨੂੰ ਖਾਣਾ ਬੜੀ ਜਲਦੀ ਪਚ ਜਾਵੇ। ਗੱਲਾਂ ਕਰਨ ਵੇਲੇ ਵੀ ਵਾਹਿਗੁਰੂ ਕਰੇ ਤੇ ਤੇਰੀਆਂ ਗੱਲਾਂ ਦੇ ਵਿੱਚ ਵੀ ਪਰਮਾਤਮਾ ਆਣ ਕੇ ਵਸ ਜਾਵੇ। ਬੱਚਿਆਂ ਨਾਲ ਖੇਡਦਿਆਂ ਵੀ ਵਾਹਿਗੁਰੂ ਕਰੇ ਤੇ ਤੇਰੇ ਬੱਚੇ ਵੀ ਬੰਦਗੀ ਵਾਲੇ ਹੋ ਜਾਣ ਤੇ ਨਾਮ ਸਿਮਰਨ ਵਾਲੇ ਹੋ ਜਾਣਗੇ। ਇਸ ਕਲਯੁਗ ਦਾ ਤੇਰੇ ਬੱਚਿਆਂ ਦੇ ਉੱਤੇ ਇਸ ਮਾੜੇ ਲੋਭ, ਮੋਹ, ਅਹੰਕਾਰ ਦਾ ਕੋਈ ਵੀ ਪ੍ਰਭਾਵ ਤੇਰੇ ਬੱਚਿਆਂ ਤੇ ਨਾ ਪਊ ਤੇ ਨਾ ਹੀ ਤੇਰੇ ਤੇ ਪਊਗਾ। ਕੰਮ ਕਰਦਿਆਂ ਨਾਮ ਜਪਣਾ, ਕੰਮ ਹੱਥਾਂ ਨਾਲ ਹੋ ਰਿਹਾ ਪਰ ਦਿਲ ਤੇ ਮਨ ਵਾਹਿਗੁਰੂ ਨਾਲ ਜੋੜਿਆ ਹੋਵੇ, ਦੇਖਣਾ ਕਿਸ ਤਰ੍ਹਾਂ ਕਮਾਈ ਦੇ ਵਿੱਚ ਬਰਕਤਾਂ ਹੁੰਦੀਆਂ ਨੇ। ਵਿਹਲਾ ਟਾਈਮ ਵਿਅਰਥ ਨਾ ਗਵਾਓ। ਜੋ ਸਮਾਂ ਬਚਦਾ ਨਾ, ਗੱਲਾਂ ਦੇ ਵਿੱਚ ਵਾਹਿਗੁਰੂ ਜੀ ਨੂੰ ਯਾਦ ਕਰੋ, ਸਿਮਰਨ ਕਰੋ, ਪਾਠ ਕਰੋ। ਜੇਕਰ ਬੈਠ ਕੇ ਪਾਠ ਨਹੀਂ ਕਰ ਸਕਦੇ ਤਾਂ ਉਚਾਰਨ ਵੇਲੇ ਵਾਹਿਗੁਰੂ ਵਾਹਿਗੁਰੂ ਕਰ ਸਕਦੇ ਹੋ, ਤਾਂ ਦੇਖਣਾ ਤੁਹਾਡੇ ਕਿਸ ਤਰ੍ਹਾਂ ਭਾਗ ਬਦਲੇ ਜਾਣਗੇ। ਗਰੀਬਾਂ ਦੀ, ਲੋੜਵੰਦਾਂ ਦੀ ਸੇਵਾ ਕਰੋ। ਜਿਨ੍ਹਾਂ ਕੋਲੋਂ ਦੁਨੀਆ ਮੂੰਹ ਮੋੜ ਲੈਂਦੀ ਹੈ, ਉਹਨਾਂ ਵੱਲ ਦਿਲ ਖੋਲ ਕੇ ਵਧੋ। ਉਹਨਾਂ ਦੀਆਂ ਦੁਆਵਾਂ ਤੁਹਾਡੇ ਘਰ ਰੋਜੀ ਰਾਹਤ ਅਤੇ ਰੱਬੀ ਨੂਰ ਲੈ ਕੇ ਆਉਣਗੀਆਂ। ਗੰਗੂ ਸਾਹ ਨੇ ਇਹ ਸਿੱਖਿਆ ਮਨ ਨਾਲ ਲੈ ਲਈ। ਹੁਣ ਉਹ ਨਾ ਸਿਰਫ ਦਿਨ ਵਿੱਚ ਕੰਮ ਕਰਦਾ ਸੀ, ਜਦੋਂ ਵਿਹਲਾ ਟਾਈਮ ਹੁੰਦਾ ਸੀ ਨਾ, ਜਦੋਂ ਆਪਣੇ ਬੱਚਿਆਂ ਨਾਲ ਖੇਡਣਾ, ਤਾਂ ਉਹਨੇ ਵਾਹਿਗੁਰੂ ਜੀ ਦੀਆਂ ਗੱਲਾਂ ਕਰਨੀਆਂ ਤੇ ਵਾਹਿਗੁਰੂ ਵਾਹਿਗੁਰੂ ਕਰਨਾ ਖੇਡਦਿਆਂ ਵੀ, ਤੇ ਜਿਹੜੇ ਉਹਦੇ ਬੱਚੇ ਸੀ ਨਾ, ਉਹ ਵੀ ਗੁਰੂ ਦੇ ਨਾਮ ਵਾਲੇ ਬਣ ਗਏ। ਤੇ ਜਦੋਂ ਕੰਮ ਕਰਨਾ ਉਸ ਟਾਈਮ ਵੀ ਵਾਹਿਗੁਰੂ ਵਾਹਿਗੁਰੂ ਜਪਣਾ ਤੇ ਉਸ ਦੇ ਕਮਾਈ ਦੇ ਵਿੱਚ ਵੀ ਬਰਕਤ ਪੈਣੀ ਸ਼ੁਰੂ ਹੋ ਗਈ। ਜਦੋਂ ਵੀ ਉਹਨੇ ਵਿਹਲੇ ਟਾਈਮ ਦੇ ਵਿੱਚ ਜੋ ਵੀ ਕੰਮ ਕਰਨਾ, ਰਿਜ਼ਕ ਫਿਰ ਹੀ ਵੱਧਦਾ ਜੇ ਅਸੀਂ ਵਾਹਿਗੁਰੂ ਨੂੰ ਯਾਦ ਕਰੀਏ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਰੋਟੀ ਕਹਿੰਦੇ ਖਾਂਦਿਆਂ ਵਾਹਿਗੁਰੂ ਨੂੰ ਯਾਦ ਕਰੀਏ ਨਾ, ਰੋਟੀ ਪਚਣੀ ਸ਼ੁਰੂ ਹੋ ਜਾਂਦੀ ਹੈ। ਕਈ ਭੈਣ ਭਰਾ ਕਹਿ ਦਿੰਦੇ ਆ ਕਿ ਸਾਨੂੰ ਰੋਟੀ ਨਹੀਂ ਪਚਦੀ। ਉਹ ਭੈਣ ਭਰਾ ਇਹ ਇੱਕ ਨੁਕਤਾ ਜ਼ਰੂਰ ਅਪਣਾ ਕੇ ਵੇਖਣ, ਜਦੋਂ ਵੀ ਕੁਝ ਖਾਣ ਤੇ ਉਸ ਵਾਹਿਗੁਰੂ ਜੀ ਨੂੰ ਜ਼ਰੂਰ ਯਾਦ ਕਰਨ, ਵੇਖਣਾ ਉਹਨਾਂ ਨੂੰ ਇਹ ਰੋਟੀ ਕੁਝ ਦਿਨਾਂ 'ਚ ਪਚਣੀ ਸ਼ੁਰੂ ਹੋ ਜਾਵੇਗੀ।
ਆਪਣੀ ਹਰ ਮਹੀਨੇ ਦੀ ਕਮਾਈ ਦੇ ਵਿੱਚੋਂ ਕੁਝ ਹਿੱਸਾ ਕੱਢ ਕੇ ਗਰੀਬਾਂ ਦੀ ਮਦਦ ਦੇ ਲਈ ਲਾ ਕੇ ਦੇਖੋ। ਅੱਜ ਜਦੋਂ ਵੀ ਅਸੀਂ ਕਿਸੇ ਵੀ ਦਰ ਦੇ ਉੱਤੇ ਆਉਂਦੇ ਆ ਨਾ, ਤਾਂ ਕਹਿੰਦੇ ਵੀ ਉੱਥੇ ਜਾ ਕੇ ਤੁਸੀਂ ਸੇਵਾ ਜ਼ਰੂਰ ਕਰੋ। ਜੇਕਰ ਤੁਸੀਂ ਇਹ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਸਮੇਂ ਦੀ ਪਾਵਰ ਨੂੰ ਸਮਝ ਗਏ, ਤਾਂ ਤੁਹਾਡੇ ਘਰ ਦੀ ਕਾਇਆ ਹੀ ਪਲਟ ਜਾਵੇਗੀ। ਤੁਹਾਡੇ ਘਰ ਦੇ ਬੱਚਿਆਂ ਤੇ ਉਸ ਪਰਮਪਿਤਾ ਪਰਮਾਤਮਾ ਦਾ ਮਿਹਰ ਭਰਿਆ ਹੱਥ ਹੋ ਜਾਵੇਗਾ। ਜੇਕਰ ਤੁਸੀਂ ਘਰ ਦੇ ਬਜ਼ੁਰਗਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਹਰ ਕੰਮ 'ਚ ਵਾਹਿਗੁਰੂ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਫਿਰ ਦੇਖਣਾ ਘਰ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਵਾਲੀ ਤਰੱਕੀ ਹੋਣੀ ਸ਼ੁਰੂ ਹੋ ਜਾਣੀ ਹੈ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।